ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜੰਡਿਆਲਾ ਗੁਰੂ ਦੇ ਨੇੜੇ ਰੇਲ ਰੋਕੋ ਅੰਦੋਲਨ ਨੂੰ ਜਾਰੀ ਰੱਖਿਆ ਹੋਇਆ ਹੈ ਤੇ ਅੱਜ ਇਸ ਦੇ ਨੜਿੰਨਵੇਂ ਦਿਨ ਹੋ ਗਏ ਨੇ। ਕੱਲ ਨਵੇਂ ਸਾਲ ਦੇ ਪਹਿਲੇ ਦਿਨ ਪਹਿਲੀ ਜਨਵਰੀ ਨੂੰ ਇਸ ਸੌਵੇਂ ਦਿਨ ਦੇ ਵਿੱਚ ਸੰਘਰਸ਼ ਜਿਹੜਾ ਦਾਖਲ ਹੋ ਜਾਏਗਾ। ਸੌ ਦਿਨ ਕਿਸਾਨ ਜਿਹੜੇ ਨੇ ਰੇਲਵੇ ਟਰੈਕ ਦੇ ਨਜ਼ਦੀਕ ਬੈਠੇ ਰਹੇ। ਸੱਤ ਸਤੰਬਰ ਤੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਮੂਹਰੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਖੇਤੀ ਕਾਨੂੰਨ ਜਦੋਂ ਇਹ ਬਣਨ ਵਾਲੇ ਸਨ, ਖੇਤੀ ਬਿੱਲਾਂ ਦੇ ਖਿਲਾਫ ਇਹ ਅੰਦੋਲਨ ਸ਼ੁਰੂ ਕੀਤਾ ਸੀ, ਤਾਂ ਅੰਦੋਲਨ ਦੇ ਦਰਮਿਆਨ ਹੀ ਇਸ ਨੂੰ ਕਾਨੂੰਨ ਬਣਾ ਦਿੱਤਾ ਗਿਆ, ਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਪਣੇ ਪ੍ਰੋਗਰਾਮ ਦੇ ਮੁਤਾਬਕ ਅੱਗੇ ਵਧਦੀ ਰਹੀ ਤੇ ਸੌ ਦਿਨ ਉਹਨਾਂ ਨੂੰ ਜਿਹੜਾ ਹੈ ਉਹ ਰੇਲਵੇ ਟਰੈਕ ਦੇ ਉੱਪਰ ਕੱਲ ਹੋਵੇਗਾ, ਜਿਸ ਨੂੰ ਕਿਸਾਨਾਂ ਵੱਲੋਂ ਕਾਲਾ ਦਿਨ, ਕਾਲੇ ਦਿਵਸ ਵਜੋਂ ਮਨਾਇਆ ਜਾਏਗਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਿਹੜਾ ਜੱਥਾ ਹੈ ਵੱਡਾ ਕੁੰਡਲੀ ਬਾਰਡਰ ਤੇ ਵੀ ਬੈਠਾ ਹੈ। ਪਿੰਡਾਂ ਦੇ ਵਿੱਚ ਮੀਟਿੰਗਾਂ, ਅਗਲੇ ਜੱਥਿਆਂ ਦੇ ਲਈ ਵੀ ਤਿਆਰੀ ਕੀਤੀ ਜਾ ਰਹੀ ਹੈ ਤੇ ਜ਼ੋਨ ਵਾਈਜ਼ ਰੇਲਵੇ ਟਰੈਕ ਦੇ ਉੱਪਰ ਵੀ ਪ੍ਰਦਰਸ਼ਨ ਜਾਰੀ ਹੈ। ਤਾਂ ਕਿਸਾਨ ਆਗੂ ਸਾਡੇ ਨਾਲ ਨੇ। ਕਈ ਰੂਪ ਇਸ ਦੇ ਵਿੱਚ ਸਾਹਮਣੇ ਆਏ ਦੇਖਣ ਨੂੰ, ਪਰ ਕੱਲ ਸੌਵਾਂ ਦਿਨ ਹੈ ਰੇਲਵੇ ਟਰੈਕ ਦੇ ਉੱਪਰ, ਤਾਂ ਕੀ ਜਥੇਬੰਦੀ ਦੀ ਰਹੇਗੀ ਸਾਰੀ ਪਲੈਨਿੰਗ, ਤਾਂ ਗੱਲਬਾਤ ਕਰਦੇ ਹਾਂ। ਦਿਆਲ ਸਿੰਘ ਮੀਆਂਵਿੰਡ ਵੱਡੇ ਆਗੂ ਨੇ, ਪੰਧੇਰ ਸਾਹਿਬ ਜਾਂ ਬਾਕੀ ਲੀਡਰਸ਼ਿਪ ਜੇ ਦਿੱਲੀ ਗਈ ਹੈ ਤਾਂ ਇੱਥੇ ਵੀ ਲੀਡਰਸ਼ਿਪ ਜਿਹੜੀ ਹੈ ਉਹ ਕਿਸਾਨਾਂ ਨੂੰ ਇਕਜੁੱਟ ਕਰਕੇ ਰੱਖੀ ਹੋਈ। ਤਾਂ ਸਰ, ਕੱਲ ਸੌਵਾਂ ਦਿਨ ਹੈ ਤੁਹਾਡੇ ਰੇਲ ਰੋਕੋ ਅੰਦੋਲਨ ਦਾ, ਜਦ ਕਿ ਆਵਾਜ਼ ਭਾਵੇਂ ਕਿ ਜੁਲਾਈ ਦੇ ਵਿੱਚ ਬੁਲੰਦ ਕਰਤੀ ਸੀ, ਸੌ ਦਿਨ ਹੋਣ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ? ਕੱਲ ਕੀ ਤੁਹਾਡੇ ਪ੍ਰੋਗਰਾਮ ਰਹਿਣਗੇ?
ਕੱਲ ਨੂੰ ਸਾਡਾ ਸੌ ਦਿਨ ਹੋ ਜਾਣੇ ਆ ਜੀ। ਕੱਲ ਨੂੰ ਅਸੀਂ ਬਿਲਕੁਲ ਕਾਲਾ ਦਿਨ ਮਨਾਵਾਂਗੇ। ਜਿੰਨੇ ਵੀ ਭਾਜਪਾ ਦੇ ਮੰਤਰੀ ਆ, ਕੋਈ ਇਹਨਾਂ ਦੇ ਹੋਰ ਮੌਲ ਵਾ, ਉਹ ਸਾਰੇ ਅਸੀਂ ਕੱਲ ਨੂੰ ਘੇਰਾਂਗੇ। ਹੁਣ ਅਸੀਂ ਇੱਥੇ ਵਾਰੀ-ਵਾਰੀ ਹਰ ਜੂਨ ਜਿਹੜਾ ਵਾ ਚੌਵੀ ਘੰਟੇ ਵਾਸਤੇ ਆਉਂਦਾ, ਚੌਵੀ ਘੰਟਿਆਂ ਬਾਅਦ ਬਦਲੀ ਹੋ ਜਾਂਦਾ। ਬਾਕੀ ਜਿਹੜੀ ਦਿੱਲੀ ਆ, ਦਿੱਲੀ ਸਾਡਾ ਚੌਥਾ ਜਥਾ ਹੁਣ ਜਾਣਾ ਵਾ ਆਪਣੇ ਗਿਆਰਾਂ ਤਰੀਕ ਨੂੰ। ਬਾਕੀ ਤਿੰਨ ਜਥੇ ਹੋਏ ਆ। ਅਸੀਂ ਵੀ ਤਕਰੀਬਨ ਸਤਾਰਾਂ ਅਠਾਰਾਂ ਦਿਨ ਆਪਣੇ ਤੌਰ ਤੇ, ਵਲੰਟੀਅਰ ਦੇ ਤੌਰ ਤੇ ਅਸੀਂ ਲਾਏ ਸਤਾਰਾਂ ਅਠਾਰਾਂ ਦਿਨ। ਚੰਗਾ ਵਧੀਆ ਮਾਹੌਲ ਵਾ ਉੱਥੇ। ਇੱਥੇ ਜਿਹੜਾ ਇੱਕ ਵਾਰੀ ਦਿੱਲੀਓਂ ਹੋ ਆਉਂਦਾ ਵਾ, ਉਹ ਮੁੜ ਕੇ ਇੱਥੇ ਟਿਕਦਾ ਨਹੀਂਗਾ, ਵਾਰ-ਵਾਰ ਕਹਿੰਦਾ ਮੈਨੂੰ ਉੱਥੇ ਖੜੋ ਦਿੱਲੀ ਦੇ ਵਿੱਚ। ਆ ਜਿਹੜਾ ਮੋਰਚਾ ਸਾਡਾ ਅੱਜ ਨੜਿਨਵੇਂ ਦਿਨ ਚ, ਕੱਲ ਨੂੰ ਸੌ ਦਿਨ ਹੋ ਜਾਣੇ ਆ। ਇਹ ਮੋਰਚਾ ਸਾਡਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪੱਕਾ ਮੋਰਚਾ ਲੱਗਾ ਵਾ। ਇਹ ਜਿੰਨੇ ਚਿਰ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਓਨਾ ਚਿਰ ਮੋਰਚਾ ਪੱਕਾ ਚੱਲੂਗਾ। ਬਾਕੀ ਮੈਨੂੰ ਇਹ ਪਤਾ ਲੱਗਾ ਕੱਲ ਜੰਡਿਆਲੇ ਗੁਰੂ ਛੋਟੇ ਛੋਟੇ ਬੱਚਿਆਂ ਨੇ ਆਪਣੇ ਭੁੱਖ ਹੜਤਾਲ ਤੇ ਬੈਠੇ, ਅੱਜ ਬੀਬੀਆਂ ਵੀ ਬੈਠੀਆਂ। ਵੇਖੋ ਛੋਟੇ ਛੋਟੇ ਬੱਚੇ ਵੀ ਜਿਹੜੇ ਇਹ ਗੱਲ ਕਹਿਣ ਡੇ ਆ, ਮੋਦੀ ਸਾਹਿਬ ਆ ਜਿਹੜੇ ਕਾਨੂੰਨ ਵਾਪਸ ਲੈ ਲਓ। ਉਹਨਾਂ ਨੂੰ ਪਤਾ ਵਾ ਜੇ ਕਾਨੂੰਨ ਲਾਗੂ ਹੋ ਗਏ, ਮੌਤ ਸਾਡੀ ਫੇਰ ਵੀ ਆ। ਇਸ ਲਈ ਉਹ ਛੋਟੇ ਛੋਟੇ ਬੱਚੇ ਜਿਹੜੇ ਆ ਭੁੱਖ ਹੜਤਾਲ ਤੇ ਬੈਠੇ, ਅੱਜ ਬੀਬੀਆਂ ਬੈਠੀਆਂ। ਮੈਂ ਤੇ ਮੋਦੀ ਜੀ ਨੂੰ ਇਹ ਕਹਿਣਾ ਚਾਹੁੰਦਾ, ਮੋਦੀ ਸਾਹਿਬ ਇਹ ਜਿਹੜੇ ਕਾਨੂੰਨ ਵਾਪਸ ਜਲਦੀ ਤੋਂ ਜਲਦੀ ਲੈ ਲੈਣੇ ਚਾਹੀਦੇ ਆ। ਜਿਹੜੇ ਇਹਨਾਂ ਨੇ ਕੱਲ ਮੀਟਿੰਗ ਦੇ ਵਿੱਚ ਆ ਇੱਕ ਬਿਜਲੀ ਦਾ ਕਹਿੰਦੇ ਵੀ ਬਿਜਲੀ ਦਾ ਅਸੀਂ ਵਾਪਸ ਲੈ ਲੈਂਦੇ ਆ, ਇੱਕ ਇਹਨਾਂ ਪਰਾਲੀ ਦਾ ਕੀਤਾ, ਠੀਕ ਹੈ ਅਸੀਂ ਵਾਪਸ ਲੈ ਲੈਂਦੇ ਆ। ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਇਹ ਜਿਹੜੇ ਕਾਨੂੰਨ ਆ ਤਾਂ ਹੀ ਵਾਪਸ ਲੈਣਗੇ ਜੇ ਸਾਡੀ ਜ਼ਮੀਨ ਬਚੂਗੀ। ਤੇ ਪਹਿਲੋਂ ਤੇ ਜਿਹੜੇ ਜ਼ਮੀਨ ਵਾਲੇ ਜਿਹੜੇ ਕਾਲੇ ਕਾਨੂੰਨ ਆ ਉਹ ਰੱਦ ਕੀਤੇ ਜਾਣ।
ਫਿਰ ਇਹ ਕਾਨੂੰਨ ਜਿਹੜੇ ਹੁੰਦੇ ਆ।
ਸੌ ਦਿਨ ਹੋਣ ਦੇ ਉੱਪਰ ਕੱਲ ਜਿਹੜਾ ਵਾ ਬਾਕੀ ਜਥੇਬੰਦੀਆਂ ਦੇ ਨਾਲ ਸਾਂਝਾ ਪ੍ਰੋਗਰਾਮ ਜਿਹੜਾ ਉਸ ਦੇ ਵਿੱਚ ਸ਼ਾਮਲ ਹੋ ਕੇ ਭਾਜਪਾ ਆਗੂਆਂ ਜਿਹੜੇ ਵਪਾਰਕ ਅਦਾਰੇ ਨੇ ਉਹ ਬੰਦ ਕੀਤੇ ਜਾਣਗੇ ਜਾਂ ਉਹ ਵੀ ਸੱਦਾ ਦਿੱਤਾ, ਤੇ ਜਿਹੜਾ ਭੰਡਾਰੀ ਪੁਲ ਤੇ ਆ ਉਹ ਵੀ ਸਾਂਝੇ ਤੌਰ ਤੇ ਉੱਤੇ ਮਾਰਚ ਹੋਵੇ।
ਹਾਂ, ਬਿਲਕੁਲ, ਸਾਂਝੇ ਤੌਰ ਤੇ ਜਥੇਬੰਦੀਆਂ ਦਾ ਇਹ ਪੂਰੇ ਭਾਰਤ ਦੇ ਵਿੱਚ ਜਥੇਬੰਦੀਆਂ ਕਰ ਰਹੇ ਹਾਂ, ਉਹਨਾਂ ਦਾ ਅਸੀਂ ਸਮਰਥਨ ਕਰ ਰਹੇ ਹਾਂ। ਭੰਡਾਰੀ ਪੁਲ ਤੇ ਵੀ ਅਸੀਂ ਕਰਾਂਗੇ, ਬਾਕੀ ਤਰਨ ਤਾਰਨ ਦੇ ਵਿੱਚ ਵੀ ਅਸੀਂ ਕੱਲ੍ਹ ਨੂੰ ਕਰਾਂਗੇ।
ਸਰ, ਇਸ ਸੰਬੰਧੀ ਜਿਹੜੀਆਂ ਪਿੰਡਾਂ ਦੇ ਵਿੱਚ ਜਿਹੜੀ ਅਗਲੇ ਜਥੇ ਸੰਬੰਧੀ ਵੀ ਮੀਟਿੰਗਾਂ ਦੇ ਲਈ ਲਾਮਬੰਦ ਕੀਤਾ ਜਾ ਰਿਹਾ ਹੈ ਕਿਸਾਨਾਂ ਨੂੰ?
ਹਾਂਜੀ, ਹਾਂ, ਕੱਲ੍ਹ ਨੂੰ ਅਸੀਂ ਇੱਥੋਂ ਨਾ ਸਾਡਾ ਦੂਜਾ ਇੱਥੇ ਜੂਨ ਆਏ ਨਾ, ਬਾਬਾ ਬਲਾਕਾ ਜੂਨ ਆਏ ਨਾ, ਉਸ ਤੋਂ ਬਾਅਦ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਮੀਟਿੰਗ ਰੱਖਾਂਗੇ। ਉਹਦੇ ਵਿੱਚ ਅਸੀਂ ਪੂਰੀ ਗੱਲਬਾਤ ਦੱਸਾਂਗੇ ਜੋ ਦਿੱਲੀ ਦੇ ਵਿੱਚ ਪੂਰਾ ਵਰਤੀਆ ਚੱਲਣ ਡਿਆ ਵਾ, ਜਿਸ ਤਰ੍ਹਾਂ ਉੱਥੇ ਸੰਘਰਸ਼ ਲੜ ਡਏ ਆ। ਫਿਰ ਅਸੀਂ ਵੀਹ ਤਰੀਕ ਨੂੰ ਸਾਡਾ ਜਥਾ ਜਾਣਾ ਤਰਨਤਾਰਨ ਜ਼ਿਲ੍ਹਾ, ਉਹਦੇ ਪਿੰਡਾਂ ਦੇ ਵਿੱਚ ਮੀਟਿੰਗਾਂ ਲਾ ਕੇ ਵੱਡੇ ਪੱਧਰ ਤੇ ਅਸੀਂ ਤਿਆਰੀ ਕਰਾਂਗੇ। ਅਸੀਂ ਇਹ ਚਾਹੁੰਦੇ ਹਾਂ ਵੀ ਐਰਕੀ ਬੀਬੀ ਵੀ ਛੇ ਸੱਤ ਸੌ ਬੀਬੀਆਂ ਨਾਲ ਖੜੀਆਂ ਜਾਣ, ਬੀਬੀਆਂ ਦਾ ਰਹਿਣ ਵਾਸਤੇ ਦਿੱਲੀ ਦੇ ਵਿੱਚ ਅਸੀਂ ਉੱਥੇ ਸਾਡੇ ਸੂਬਾ ਕਮੇਟੀ ਨੇ ਬੰਦੋਬਸਤ ਕਰ ਲਿਆ।
ਤਿੰਨ ਪਾਸਿਓਂ ਕਿਸਾਨ ਬੰਦੋਬਸਤ ਕਰ ਲਿਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤਿੰਨ ਥਾਵਾਂ ਦੇ ਉੱਤੇ ਜਿਹੜੀ ਆ ਉਹ ਸਰਗਰਮ ਹੈ, ਦਿੱਲੀ ਦੇ ਵਿੱਚ ਸਰਗਰਮ ਹੈ, ਜੰਡਿਆਲਾ ਗੁਰੂ ਦੇ ਵਿੱਚ ਵੀ ਸਰਗਰਮ ਹੈ ਤੇ ਲਗਾਤਾਰ ਪਿੰਡਾਂ ਦੇ ਵਿੱਚ ਵੀ ਜਿਹੜੀਆਂ ਮੀਟਿੰਗਾਂ ਉਹ ਜਾਰੀ ਰੱਖ ਰਹੇ ਨੇ। ਬਹੁਤ ਲੰਬਾ ਅੰਦੋਲਨ ਚੱਲ ਗਿਆ, ਕਿਸਾਨਾਂ ਦੇ ਹੌਸਲੇ ਕੀ ਲੱਗਦਾ ਉਸੇ ਤਰ੍ਹਾਂ ਬੁਲੰਦ ਨੇ ਤੇ ਕੀ ਮੋਦੀ ਸਰਕਾਰ ਦੇ ਉੱਪਰ ਅਸਰ ਕਿਉਂ ਨਹੀਂ ਪੈ ਰਿਹਾ?
ਵੇਖੋ, ਜਿਹੜਾ ਸਾਡਾ ਇਹ ਸੰਘਰਸ਼ ਚੱਲਣ ਡਿਆ, ਅਸੀਂ ਤੇ ਪਹਿਲੋਂ ਤੁਰੇ ਹਾਂ, ਸਾਨੂੰ ਇਹ ਤਿੰਨ ਮਹੀਨੇ ਨਹੀਂ ਛੇ ਮਹੀਨੇ ਹੋ ਗਏ ਸੰਘਰਸ਼ ਕਰਦਿਆਂ ਨੂੰ। ਪਹਿਲੋਂ ਜਿਸ ਤਰ੍ਹਾਂ ਅਸੀਂ ਡੀਸੀਆਂ ਦੇ ਦਫ਼ਤਰ ਘੇਰੇ ਹੈਗੇ, ਫਿਰ ਅਸੀਂ ਪੁਲ ਘੇਰੇ, ਫਿਰ ਅਸੀਂ ਜੇਲ੍ਹਾਂ ਦੇ ਬੂਹੇ ਤੋੜੇ, ਉਸ ਤੋਂ ਬਾਅਦ ਫਿਰ ਅਸੀਂ ਰੇਲਾਂ ਦੇ ਉਦੋਂ ਦੇ ਪੱਕੇ ਮੋਰਚੇ ਲਾ ਕੇ ਬੈਠੇ ਹਾਂ। ਹੁਣ ਵੀ ਅਸੀਂ ਕੋਈ ਹੰਬੇ ਨਹੀਂ, ਕੋਈ ਥੱਕੇ ਨਹੀਂ, ਸਾਡੀ ਸਿਹਤ ਤੇ ਕੋਈ ਅਸਰ ਨਹੀਂਗਾ। ਛੇ ਮਹੀਨੇ ਮੋਦੀ ਸੰਘਰਸ਼ ਕਰਾ ਲਏ, ਛੇ ਸਾਲ ਚਲਾ ਲਏ, ਸੰਘਰਸ਼ ਸਾਡਾ ਜਾਰੀ ਆ। ਸਾਡਾ ਕੇਡਰ ਅਜੇ ਬਹੁਤ ਵੱਡਾ ਕੇਡਰ ਸਾਡਾ ਜਿਹੜਾ ਪਿੰਡਾਂ 'ਚ ਬੈਠਾ, ਜਿਨ੍ਹਾਂ ਨੂੰ ਅਜੇ ਮੌਕਾ ਨਹੀਂ ਮਿਲਿਆ ਦਿੱਲੀ ਜਾਣ ਦਾ। ਹੋ ਸਕਦਾ ਜੇ ਦੋ ਮਹੀਨਿਆਂ ਨੂੰ ਉਹਨਾਂ ਦੀ ਵਾਰੀ ਆਏ, ਸਾਡੇ ਕੋਲ ਇਹਨਾਂ 'ਚ ਆਪਣਾ ਤਗੜਾ ਸੰਘਰਸ਼ ਲੜਨ ਵਾਸਤੇ ਹੈਗਾ ਵਾ।
ਅੱਜ ਥੋੜੀ ਜਿਹੀ ਹਲਕੀ ਧੁੱਪ ਚੜੀ, ਸਰਦੀ ਦੇ ਵਿੱਚ ਰਾਤ ਦਿਨ ਰਾਤ ਤੁਸੀਂ ਬੈਠੇ ਹੋ, ਬਾਰਿਸ਼ ਦੀ ਵੀ ਚੇਤਾਵਨੀ ਫੇਰ ਆ ਰਹੀ ਆ, ਤਾਂ ਕਿਸਾਨਾਂ ਦੇ ਜਿਹੜੇ ਨੇ ਪ੍ਰਬੰਧ ਜਾਂ ਇਸ ਜਿਹੜੇ ਇਸ ਤਰ੍ਹਾਂ ਦੇ ਮੌਸਮ ਜਿਹੜੀ ਸੀਤ ਲਹਿਰ ਹੋਣਾ ਚੱਲਦੀ ਸਿੱਧੀ ਮੱਥੇ ਨੂੰ ਵੱਜਦੀ ਹੈ, ਤਾਂ ਕੋਈ ਅਸਰ ਅੰਦੋਲਨ ਦੇ ਉੱਪਰ ਕੋਈ ਤੁਹਾਨੂੰ ਲੱਗਦਾ ਕਿ
ਨਹੀਂ? ਠੰਡ ਦਾ ਸਾਡੇ ਤੇ ਨਾ ਗਰਮੀ ਦਾ ਅਸਰ ਵਾ, ਨਾ ਸਾਡੇ ਤੇ ਠੰਡ ਦਾ ਅਸਰ ਵਾ, ਕਿਉਂਕਿ ਜਦੋਂ ਅਸੀਂ ਸਿਆਲ ਦੇ ਵਿੱਚ ਕੋਹਰੇ ਦੇ ਵਿੱਚ ਰਾਤ ਨੂੰ ਅਸੀਂ ਮਟਰ ਭਰਦੇ ਹਾਂ, ਆਲੂ ਭਰਦੇ ਹਾਂ, ਠੰਡੇ ਪਾਣੀ ਤੁਰੇ ਫਿਰਦੇ ਹਾਂ, ਸਾਡੇ ਤੇ ਕੋਈ ਸੰਘਰਸ਼ੀਆਂ ਤੇ ਕੋਈ ਅਸਰ ਨਹੀਂਗਾ, ਨਾ ਧੁੱਪ ਦਾ ਤੇ ਨਾ ਸਰਦੀ ਦਾ, ਕਿਉਂਕਿ ਅਸਰ ਵਾ ਜੇ ਤੇ ਜਿਹੜੇ ਕਾਲੇ ਕਾਨੂੰਨ ਆਉਣੇ ਆ ਜਿੰਨਾ ਸਾਨੂੰ ਬਰਬਾਦ ਕਰਨਾ ਉਹਦਾ ਅਸਰ ਆ ਇਹ ਤੇ ਬਾਕੀ ਕੋਈ ਗੱਲ ਨਹੀਂ, ਐਡੀ ਕੋਈ ਵੱਡੀ ਗੱਲ ਨਹੀਂ ਠੰਡ ਦੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਮਨਜੀਤ ਸਿੰਘ ਜੀ, ਕਿਸਾਨੀ ਅੰਦੋਲਨ ਜਦੋਂ ਨਵੰਬਰ ਮਹੀਨੇ ਦੇ ਵਿੱਚ ਪਹੁੰਚਿਆ ਸੀ ਤਾਂ ਸਵਾਲ ਉੱਠਣੇ ਸ਼ੁਰੂ ਹੋ ਗਏ ਸੀ ਕਿ ਕਿਸਾਨਾਂ ਨੇ ਕਣਕ ਵੀ ਬੀਜਣੀ ਆ, ਡਾਇਆ ਵੀ ਪਾਉਣੀ ਆ, ਤਾਂ ਡਾਇਆ ਦੀ ਕਮੀ ਵੀ ਆ ਸਕਦੀ ਹੈ, ਤਾਂ ਸ਼ਾਇਦ ਉਦੋਂ ਅੰਦੋਲਨ ਨੂੰ ਥੋੜਾ ਜਿਹਾ ਮੱਠਾ ਪੈ ਜੇ, ਪਰ ਅੰਦੋਲਨ ਤੇ ਉਸੇ ਤਰ੍ਹਾਂ ਹੀ ਜਾਰੀ ਰਿਹਾ ਤੇ ਹੁਣ ਤੇ ਕਣਕ ਵੀ ਕਾਫੀ ਹੋ ਗਈ ਆ। ਅੰਦੋਲਨ ਦਾ ਜਿਹੜੀ ਆ ਕਿਤੇ ਵੀ ਘਟਿਆ ਨਹੀਂ ਹੈ, ਤੇ ਕੇਂਦਰ ਸਰਕਾਰ ਦੇ ਉੱਪਰ ਕੀ ਇਹਦਾ ਅਸਰ ਲੱਗਦਾ ਤੁਹਾਨੂੰ?
ਕੇਂਦਰ ਸਰਕਾਰ ਤੇ ਇਸ ਵੇਲੇ ਪੂਰੇ ਭਾਰਤੀ ਨਹੀਂ ਮਰ ਪੂਰੇ ਵਰਲਡ ਦਾ ਆਪਣਾ ਦਬਾਅ ਬਣਿਆ ਹੋਇਆ ਜੀ। ਮਤਲਬ ਇਹ ਅੰਦੋਲਨ ਸਿਰਫ ਜਾਂ ਪੰਜਾਬ ਲੈਵਲ ਦਾ ਜਾਂ ਆਪਣੇ ਹਰਿਆਣੇ ਲੈਵਲ ਦਾ, ਕਿਸੇ ਇਕੱਲੀ ਸਟੇਟ ਦੇ ਲੈਵਲ ਦਾ ਅੰਦੋਲਨ ਨਹੀਂ ਰਹਿ ਗਿਆ। ਇਹ ਜਿਹੜਾ ਅੰਦੋਲਨ ਹੈ, ਇਹ ਮਤਲਬ ਪੂਰੇ ਵਰਲਡ ਵਿੱਚ ਮਤਲਬ ਕਿਸਾਨ ਦਾ ਅੰਦੋਲਨ ਮਤਲਬ ਬਣ ਚੁੱਕਾ, ਤੇ ਜਿਸ ਦੇ ਚੱਲਦੇ ਚੱਲਦੇ ਮਤਲਬ ਇੰਨੇ ਸੰਘਰਸ਼ੀ ਮਤਲਬ ਯੋਧੇ ਬਣ ਚੁੱਕੇ ਆ ਕਿ ਕਿੰਨਾ ਵੀ ਸਮਾਂ ਲੱਗ ਜੇ ਉਹਨਾਂ ਨੂੰ, ਬਿਲਕੁਲ ਅਡੋਲ ਬੈਠੇ ਆ। ਜਦ ਤੱਕ ਤਿੰਨੇ ਆਰਡੀਨੈਂਸ ਰੱਦ ਨਹੀਂ ਹੁੰਦੇ ਤੇ ਬਿਲਕੁਲ ਆਪਣਾ ਸਮਰਥਨ ਜਾਰੀ ਰਹੂਗਾ, ਚਾਹੇ ਕੁਛ ਵੀ ਹੋਵੇ।
ਸੰਘਰਸ਼ ਜਾਰੀ ਰਹੇਗਾ ਸਰ। ਤਾਂ ਇਹ ਜਿਹੜੇ ਕਿਸਾਨ ਆਗੂ ਨੇ ਇੱਥੇ ਲਗਾਤਾਰ ਬੈਠੇ ਨੇ। ਦੱਸ ਦੇਣਾ ਚਾਹੁੰਦੇ ਆ ਕਿ ਸਰਦੀ ਜਿਹੜੀ ਹੈ ਉਸ ਦੇ ਲਈ ਵੀ ਕਿਸਾਨਾਂ ਨੇ ਪੂਰੇ ਪ੍ਰਬੰਧ ਕੀਤੇ ਨੇ। ਅੱਗ ਦੇ ਜਿਹੜੀ ਹੈ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ ਪਿਛਲੇ ਪਾਸੇ, ਕਿਉਂਕਿ ਜੋ ਚੇਤਾਵਨੀ ਮਿਲ ਰਹੀ ਹੈ ਮੌਸਮ ਵਿਭਾਗ ਦੇ ਵੱਲੋਂ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਬਾਰਿਸ਼ ਜਿਹੜੀ ਹੈ ਉਹ ਹੋ ਸਕਦੀ ਹੈ, ਪਰ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਮੌਸਮ ਦੀ ਕੋਈ ਪਰਵਾਹ ਨਹੀਂ ਹੈ, ਸਾਨੂੰ ਸਿਰਫ ਜੇ ਪਰਵਾਹ ਹੈ ਤਾਂ ਇਹਨਾਂ ਕਾਨੂੰਨਾਂ ਦੀ ਹੈ। ਜੇਕਰ ਇਸ ਨੂੰ ਸਰਕਾਰ ਨੇ ਰੱਦ ਨਾ ਕੀਤਾ ਤਾਂ ਸਾਡਾ ਜਿਹੜਾ ਨੁਕਸਾਨ ਹੈ, ਆਉਣ ਵਾਲੀ ਪੀੜ੍ਹੀਆਂ ਨੂੰ ਜਿਹੜਾ ਇਸ ਦਾ ਨੁਕਸਾਨ ਹੋਏਗਾ। ਤਾਂ ਇਸ ਕਰਕੇ ਇਹ ਅੰਦੋਲਨ ਜਿਹੜਾ ਜਾਰੀ ਰੱਖਿਆ ਰੱਖਿਆ ਜਾਵੇਗਾ। ਤਾਂ ਕਿਸਾਨਾਂ ਨੇ ਰੇਲ ਰੋਕੋ ਅੰਦੋਲਨ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਜੰਡਿਆਲਾ ਵਿਖੇ ਜਾਰੀ ਰੱਖਿਆ ਹੈ। ਤਾਂ ਅਗਲਾ ਜੱਥਾ ਜਿਹੜਾ ਵੱਡਾ ਜੱਥਾ ਹੈ ਉਸ ਦੀ ਤਿਆਰੀ ਵੀ ਕੀਤੀ ਜਾ ਰਹੀ ਹੈ। ਤਾਂ ਕੱਲ ਸੌ ਦਿਨ ਪੂਰੇ ਹੋਣ ਤੇ ਸਾਰੀਆਂ ਜਥੇਬੰਦੀਆਂ ਭਾਜਪਾ ਆਗੂਆਂ ਦੇ ਜਿੱਥੇ ਦਫ਼ਤਰਾਂ ਦਾ ਘਿਰਾਓ ਕਰਨਗੀਆਂ, ਉਹਨਾਂ ਦੇ ਵਪਾਰਕ ਅਦਾਰਿਆਂ ਦਾ ਘਿਰਾਓ ਕਰਨਗੀਆਂ, ਤੇ ਨਾਲ ਹੀ ਜਿਹੜਾ ਇੱਕ ਭੰਡਾਰੀ ਪੁਲ ਦੇ ਉੱਪਰ ਇੱਕ ਰੋਸ ਮਾਰਚ ਕੱਢਿਆ ਜਾਏਗਾ, ਬੰਦ ਕੀਤਾ ਜਾਏਗਾ, ਉਸ ਨੂੰ ਵੀ ਸਮਰਥਨ ਜਿਹੜਾ ਬਾਕੀ ਜਥੇਬੰਦੀਆਂ ਵਾਂਗ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇਵੇਗੀ।
A B P Sanjha, ਜੋਸ਼, ਜਜ਼ਬਾ, ਜਨੂੰਨ।